ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ 19 ਬ੍ਰੈਸਟ ਵਾਲਿਆਂ ਦੀ ਕਾਟ ਪਾਉਣ, 19.5 ਬ੍ਰੈਸਟ ਵਾਲਿਆਂ ਦੀ। ਤੇ ਮੈਨੂੰ ਕਾਫੀ ਜ਼ਿਆਦਾ ਕਮੈਂਟ ਆ ਰਹੇ ਸੀਗੇ ਮੇਰੀ ਭੈਣ ਦੇ ਇੱਕ ਦੇ 19.5 ਬ੍ਰੈਸਟ ਆ ਉਹਨਾਂ ਦੀ ਤੇ 17.5 ਉਹਨਾਂ ਦੀ ਕਮਰ ਹੈ ਤੇ 19 ਹੈਗੀ ਹੈ ਜੀ ਉਹਨਾਂ ਦੀ ਹਿੱਪ। ਤੇ ਉਹਦੇ ਵਿੱਚ ਆਪਾਂ ਦੱਸਣ ਲੱਗੇ ਹਾਂ ਜੀ ਪਲੇਟਾਂ ਵੀ, ਪਲੇਟਾਂ ਕਿੰਨੇ ਤੇ ਪਾਉਣੀਆਂ ਤੇ ਤੀਰਾ ਕਿੰਨਾ ਰੱਖਣਾ, ਠੀਕ ਹੈ। ਤੇ ਆ ਦੇਖੋ ਜੀ, ਆਪਾਂ ਨੇ ਤੀਰਾ ਲੱਤਾ ਜੀ 6, 19 ਬ੍ਰੈਸਟ ਵਾਲਿਆਂ ਦਾ 6 ਤੀਰਾ, ਠੀਕ ਹੈ ਜੀ। ਤੇ ਅੱਧੇ ਇੰਚ ਦਾ ਤੁਹਾਨੂੰ ਪਤਾ ਹੀ ਹੈ, ਇਹ ਤੁਸੀਂ ਕਾਟ ਪਾਉਣੀ ਓ ਪਾਉਣੀ ਹੈ ਹਰ ਇੱਕ 'ਚ, ਜੇ ਮੈਂ ਨਹੀਂ ਵੀ ਦੱਸਿਆ ਤਾਂ ਵੀ ਤੁਸੀਂ ਪਾਉਣੀ ਓ ਪਾਉਣੀ ਹੈ, ਠੀਕ ਹੈ ਜੀ। ਮੋਢਾ ਰੱਖਿਆ ਆਪਾਂ ਨੇ 7.5 ਤੇ ਇੱਧਰ ਨੂੰ ਰੱਖਿਆ ਜੀ ਆਪਾਂ ਨੇ 5.5, ਕਿਉਂਕਿ ਅੱਧਾ ਇੰਚ ਆਪਾਂ ਨੇ ਉਰੇ ਘਟਾਉਣਾ ਹੀ ਘਟਾਉਣਾ, ਠੀਕ ਹੈ ਜੀ। ਤੇ ਜਿਹੜੀ ਫਰੰਟ ਵਾਲੀ ਕਾਟ ਹੈ ਉਹ ਪਾਉਣੀ ਆਪਾਂ ਨੇ 1 ਤੇ, ਬੈਕ ਵਾਲੀ ਪਾਉਣੀ 2 ਤੇ, ਠੀਕ ਹੈ ਜੀ। ਤੇ ਜਿਹੜੀ ਪਲੇਟ ਪਾਈ ਹੈ, ਪਲੇਟ ਪਾਈ ਆਪਾਂ ਨੇ 11.5 ਤੇ, ਜਿਹੜੀ ਇੱਧਰ ਨੂੰ ਗੈਪ ਰੱਖਿਆ ਉਹ ਰੱਖਿਆ 2.5 ਤੇ। ਤੁਸੀਂ ਇੱਧਰ ਨੂੰ ਗੈਪ ਇੱਦਾਂ ਰੱਖਣਾ, ਠੀਕ ਹੈ, ਇੱਦਾਂ ਮਿਲਾਉਣਾ ਇਹਨੂੰ। ਤੇ ਬਾਕੀ ਜਿਹੜਾ ਇੱਧਰ ਵਾਲਾ ਆਪਾਂ ਨੇ ਰੱਖਣਾ 2 ਤੇ, ਜਿਹੜੀ ਇਹ ਵਾਲੀ ਪਲੇਟ ਪਾਉਣੀ ਹੈ 2 ਤੇ ਪਾਉਣੀ ਹੈ, ਠੀਕ ਹੈ। ਪਲੇਟ ਦੀ ਲੈਂਥ ਰੱਖਣੀ ਹੈ ਆਪਾਂ ਨੇ 7 ਤੇ, ਚੌੜਾਈ ਰੱਖਣੀ ਹੈ 3.5 ਤੇ। ਤੁਸੀਂ ਘੱਟ ਵੀ ਕਰ ਸਕਦੇ, ਵੱਧ ਵੀ ਕਰ ਸਕਦੇ, 3 ਵੀ ਕਰ ਸਕਦੇ, 3 ਵੀ ਸਹੀ ਆਊਗੀ, ਠੀਕ ਹੈ। ਤੇ ਉਸ ਤੋਂ ਬਾਅਦ ਅੱਗੇ ਆ ਗਈ ਜੀ ਕਮਰ। ਕਮਰ ਹੈਗੀ ਉਹਨਾਂ ਦੀ 17.5 ਤੇ ਆਪਾਂ ਨੇ ਰੱਖਣਾ ਉਰੇ 1 ਇੰਚ ਵੱਧ, ਠੀਕ ਹੈ, ਕਿਉਂਕਿ ਪਲੇਟਾਂ 'ਚ ਆ ਜਾਣਾ। ਤੇ ਅੱਗੇ ਉਹਨਾਂ ਦੀ ਹਿੱਪ ਆ ਗਈ ਜੀ, ਹਿੱਪ ਹੈਗੀ ਹੈ ਜੀ ਉਹਨਾਂ ਦੀ 19, ਠੀਕ ਹੈ ਜੀ, 9.5, 19, ਠੀਕ ਹੈ ਜੀ। ਤੇ ਬਾਕੀ ਆਹ ਚੀਜ਼ ਇੱਦਾਂ ਮਿਲਾ ਲੈਣੀ ਆ, ਬੈਕ ਵਾਲੀ ਕਾਟ 2 ਤੇ ਪਾ ਲੈਣੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।